ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਇਕਤਾਲੀ ਕੁੰਡੇ ਪਾਏ ਆ ਜੀ। ਇਕਤਾਲੀ ਕੁੰਡੇ ਪਾ ਕੇ ਆਪਾਂ ਇੱਕ ਉਲਟੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਉਲਟੇ ਬਣਾਏ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ ਬਣਾ ਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਆਹ ਤਿੰਨ ਕੁੰਡੇ ਆ ਜਿਹੜੇ ਆ ਕੁੰਡਾ ਆਪਾਂ ਇਸ ਤਰ੍ਹਾਂ ਉੱਪਰ ਦੀ ਉਲਟਾਵਾਂਗੇ ਦੋਵਾਂ ਦੇ। ਇੱਕ ਕੁੰਡਾ ਬਣਾਇਆ, ਇੱਥੇ ਵਲ ਪਾ ਕੇ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾਇਆ। ਤਿੰਨ ਕੁੰਡੇ ਬਣਾ ਲਏ ਆਪਣੇ। ਅੱਗੇ ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਅੱਗੇ ਅਸੀਂ ਸੱਤ ਕੁੰਡੇ ਉਲਟੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਗਿਣ ਲਵਾਂਗੇ, ਦੋ, ਚਾਰ, ਛੇ, ਸੱਤ। ਅੱਗੇ ਫਿਰ ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ, ਦੋ ਕੁੰਡਿਆਂ ਤੋਂ ਉੱਪਰੋਂ ਦੀ ਆਹ ਇੱਕ ਕੁੰਡਾ ਉਲਟਾਵਾਂਗੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਅਗਲਾ ਕੁੰਡਾ ਵੀ ਸਿੱਧਾ। ਅੱਗੇ ਫੇਰ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਆ ਲਾਸਟ ਤੇ ਸਾਡੇ ਕੋਲੇ ਫਿਰ ਪੰਜ ਕੁੰਡੇ ਉਲਟੇ ਬਣਨਗੇ ਤੇ ਆ ਸਾਡਾ ਲਾਸਟ ਦਾ ਕੁੰਡਾ। ਪੂਰੀ ਸਿਲਾਈ ਆਪਣੀ ਕੰਪਲੀਟ ਹੋਈ।
ਇੱਥੇ ਹੁਣ ਆਪਾਂ ਆਹ ਕੁੰਡੇ ਤਾਂ ਉਲਟੇ ਬਣਾਵਾਂਗੇ, ਪੰਜ ਕੁੰਡੇ ਪੰਜ ਕੁੰਡੇ ਜਿਹੜੇ ਆਪਾਂ ਆਹ ਇੱਧਰ ਬਣਾਏ ਸੀ ਉਹ ਬਣਾਵਾਂਗੇ ਉਲਟੇ, ਤਿੰਨ ਕੁੰਡੇ ਆਹ ਵੀ ਉਲਟੇ ਬਣਾਵਾਂਗੇ। ਤੇ ਜਿਹੜਾ ਅਸੀਂ ਕੁੰਡਾ ਇੱਕ ਉਲਟਾ ਇੱਧਰ ਸਿੱਧੇ ਪਾਸੇ ਉਲਟਾ ਬਣਾਇਆ ਸੀ ਉਹ ਅਸੀਂ ਸਿੱਧਾ ਬਣਾਵਾਂਗੇ ਇੱਧਰੋਂ। ਤਿੰਨ ਕੁੰਡੇ ਫੇਰ ਅਸੀਂ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਸਾਡੇ ਕੋਲੇ ਵਿਚਾਲੇ ਹੈਗੇ ਆ ਦੋ, ਚਾਰ, ਛੇ, ਨੌ ਕੁੰਡੇ, ਸੌਰੀ ਆ ਵੀ ਉਲਟਾ ਹੀ ਬਣੂ, ਅਗਲੇ ਤਿੰਨ ਵੀ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਕੁੰਡੇ। ਆਹ ਕੁੰਡਾ ਉਲਟਾ ਬਣੂਗਾ, ਸਿੱਧਾ ਬਣੂਗਾ ਜੀ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਆਹ ਐਂਡ ਵਾਲੇ ਕੁੰਡੇ ਸਾਰੇ ਉਲਟੇ ਬਣਨਗੇ। ਸਿੱਧੇ ਪਾਸੇ ਆ ਗਏ, ਮੈਂ ਆਹ ਬਣਾ ਲਏ ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਆਹ ਜਿਹੜੇ ਹੁਣ ਅਸੀਂ ਇੱਥੇ ਤਿੰਨ ਕੁੰਡੇ ਬਣਾਏ ਸੀਗੇ, ਇਹ ਹੁਣ ਅਸੀਂ ਐਤਕੀ ਸਿੱਧੇ ਬਣਾਵਾਂਗੇ। ਇੱਕ ਕੁੰਡਾ ਫਿਰ ਤੋਂ ਉਲਟਾ, ਤਿੰਨ ਕੁੰਡੇ ਸਿੱਧੇ, ਸੱਤ ਕੁੰਡੇ ਫਿਰ ਤੋਂ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਆ ਫਿਰ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਫਿਰ ਤੋਂ ਉਲਟੇ।
ਉਲਟੀ ਸਿਲਾਈ ਅੱਗੇ ਵਾਂਗੂ ਨਿਕਲੀ ਜਿਵੇਂ ਪਹਿਲਾਂ ਕੱਢੀ ਆਪਾਂ। ਆਹ ਕੁੰਡੇ ਸਿੱਧੇ, ਚਾਰ ਕੁੰਡੇ, ਬਾਕੀ ਸਾਰੇ ਉਲਟੇ। ਹੁਣ ਜੀ ਮੈਂ ਸਿੱਧੇ ਪਾਸੇ ਆ ਕੇ ਆਹ ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ ਫਿਰ ਤੋਂ ਬਣਾ ਲਏ ਸੀ, ਇੱਕ ਕੁੰਡਾ ਉਲਟਾ। ਹੁਣ ਆਹ ਡਿਜ਼ਾਈਨ ਆਪਾਂ ਫੇਰ ਪਾਉਣਾ, ਆਪਾਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਉੱਪਰੋਂ ਦੀ ਪਲਟਾਵਾਂਗੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਅਗਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ, ਇੱਕ ਕੁੰਡਾ ਫਿਰ ਤੋਂ ਉਲਟਾ, ਤਿੰਨ ਕੁੰਡੇ ਸਿੱਧੇ, ਸੱਤ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ ਆਪਾਂ। ਆਹ ਆਪਣੇ ਹੁਣ ਆਹ ਬਣ ਗਏ ਹੈਗੀਆਂ ਤਿੰਨ, ਇੱਕ, ਦੋ, ਤੀਜੀ ਲਾਈਨ ਬਣ ਗਈ ਹੈ, ਇੱਕ ਹੋਰ ਬਣੂਗੀ ਇਹੋ ਜਿਹੀ, ਤਾਂ ਮੈਂ ਅੱਗੇ ਬਣਾ ਕੇ ਫਿਰ ਦਿਖਾਉਣੀ ਹੈ ਜੀ। ਹਾਂ ਲਓ ਜੀ, ਆਪਾਂ ਹੁਣ ਆਪਣੀਆਂ ਇਹ ਅੱਠ ਸਿਲਾਈਆਂ ਪੈ ਗਈਆਂ ਜੀ, ਆਪਣੀਆਂ ਚਾਰ ਲਾਈਨਾਂ ਹੋ ਗਈਆਂ ਪੂਰੀਆਂ। ਦੇਖੋ ਇੱਕ, ਦੋ, ਤਿੰਨ, ਚਾਰ, ਅੱਠ ਸਿਲਾਈਆਂ ਹੋ ਗਈਆਂ। ਆਹ ਹੁਣ ਹੋ ਗਈ ਜੀ ਨੌਵੀਂ ਸਿਲਾਈ ਬਣੂਗੀ। ਨੌਵੀਂ ਸਿਲਾਈ 'ਚ ਆਪਾਂ ਬਣਾਵਾਂਗੇ ਦੋ ਕੁੰਡੇ ਉਲਟੇ, ਇੱਕ ਕੁੰਡਾ ਤਾਰ ਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਅਸੀਂ ਆਹ ਵਾਲੇ ਤਿੰਨ ਕੁੰਡੇ ਆ ਜਿਹੜੇ, ਆਹ ਵੀ ਤਿੰਨ, ਇਹਨਾਂ ਨੂੰ ਅਸੀਂ ਉਤਾਰ ਲਾਂਗੇ ਜਿਹੜੇ ਅਸੀਂ ਪਲੇਨ ਬਣਾਏ ਸੀ। ਹੁਣ ਅਸੀਂ ਆਹ ਤਿੰਨ ਕੁੰਡੇ ਲੈ ਲਵਾਂਗੇ ਸਿਲਾਈ 'ਤੇ ਇੱਧਰ, ਆਹ ਵਾਲੇ ਤਿੰਨ ਕੁੰਡੇ ਅਸੀਂ ਇੱਧਰ ਕਰ ਲਾਂਗੇ ਇਸ ਤਰ੍ਹਾਂ। ਹੁਣ ਅਸੀਂ ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਆਹ ਕੁੰਡੇ ਵੀ ਅਸੀਂ ਸਿੱਧੇ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਆਹ ਕੁੰਡਾ ਉਲਟਾ ਬਣਾ ਲਾਂਗੇ। ਹੁਣ ਸਾਡਾ ਡਿਜ਼ਾਈਨ ਫੇਰ ਬਣੂਗਾ ਅਤੇ ਅਸੀਂ ਇਸ ਤਰ੍ਹਾਂ ਉੱਪਰੋਂ ਦੀ ਕੁੰਡਾ ਉਲਟਾ ਕੇ ਸਿੱਧਾ ਕੁੰਡਾ ਬਣਾਵਾਂਗੇ, ਵਲ ਪਾ ਕੇ ਅਗਲਾ ਕੁੰਡਾ ਵੀ ਸਿੱਧਾ ਬਣਾਵਾਂਗੇ, ਇੱਕ ਕੁੰਡਾ ਫਿਰ ਤੋਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਅਸੀਂ ਜਿਹੜੇ ਇੱਧਰ ਆ ਸੱਤ ਕੁੰਡੇ ਆ, ਇਹਨਾਂ 'ਚੋਂ ਅਸੀਂ ਆਹ ਤਿੰਨ ਕੁੰਡੇ ਲਵਾਂਗੇ, ਇਹਨਾਂ ਨੂੰ ਉਤਾਰਾਂਗੇ। ਹੁਣ ਅਸੀਂ ਪਹਿਲਾਂ ਆਹ ਇੱਧਰਲੇ ਕੁੰਡੇ ਲਵਾਂਗੇ। ਆਹ ਕੁੰਡੇ ਅਸੀਂ ਇੱਧਰ ਸਿਲਾਈ 'ਚ ਲਵਾਂਗੇ, ਇਸ ਤਰ੍ਹਾਂ ਕਰਾਂਗੇ। ਕੁੰਡੇ ਹੁਣ ਸਾਰੇ ਅਸੀਂ ਸਿੱਧੇ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ। ਇੱਥੇ ਹੁਣ ਅਸੀਂ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਕੁੰਡੇ ਵੀ ਅਸੀਂ ਇਸ ਤਰ੍ਹਾਂ ਉਤਾਰ ਕੇ ਹੁਣ ਅਸੀਂ ਆਹ ਕੁੰਡੇ ਪਹਿਲਾਂ ਇਸ ਸਿਲਾਈ 'ਚ ਲਵਾਂਗੇ, ਆਹ ਵਾਲੇ ਅਸੀਂ ਇਸ ਸਿਲਾਈ 'ਚ ਲਵਾਂਗੇ ਅਤੇ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਕਰ ਲਾਂਗੇ। ਇਹ ਵੀ ਅਸੀਂ ਸਿੱਧੇ ਬਣਾ ਦਾਂਗੇ। ਛੇ ਕੁੰਡੇ ਆ ਸਾਡੇ ਕੋਲ, ਸਿੱਧੇ ਬਣਾ ਦਾਂਗੇ। ਇੱਕ ਕੁੰਡਾ ਉਲਟਾ। ਇੱਥੇ ਅਸੀਂ ਆਹ ਕੁੰਡਾ ਉੱਪਰੋਂ ਦੀ ਉਲਟਾਵਾਂਗੇ ਦੋ ਕੁੰਡਿਆਂ ਦੇ, ਇੱਕ ਕੁੰਡਾ ਸਿੱਧਾ ਵਲ ਪਾ ਕੇ ਅਗਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ, ਇੱਕ ਕੁੰਡਾ ਉਲਟਾ। ਹੁਣ ਅਸੀਂ ਇੱਧਰੋਂ ਤਿੰਨ ਤਿੰਨ ਕੁੰਡੇ ਫੇਰ ਉਤਾਰਾਂਗੇ ਅਤੇ ਅਸੀਂ ਸਿਲਾਈ 'ਚ ਲੈ ਕੇ ਅੱਗੇ ਪਿੱਛੇ ਕਰਨੇ, ਉਹ ਤੁਸੀਂ ਮੈਨੂੰ ਇਸ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਇਸ ਤਰ੍ਹਾਂ ਕਰਕੇ ਅਸੀਂ ਸਿੱਧੇ ਬਣਾ ਦਾਂਗੇ। ਦੋ ਕੁੰਡੇ ਉਲਟੇ। ਸਾਡੀਆਂ ਨੌ ਸਿਲਾਈਆਂ ਹੋ ਗਈਆਂ ਜੀ। ਦਸਵੀਂ ਸਿਲਾਈ ਸਾਡੀ, ਜਿਹੜੇ ਕੁੰਡੇ ਉਲਟੇ ਆ ਉਹ ਉਲਟੇ ਬਣਾਵਾਂਗੇ, ਜਿਵੇਂ ਅਸੀਂ ਪਹਿਲਾਂ ਸਿਲਾਈਆਂ ਪਾਉਂਦੇ ਹਾਂ ਉਲਟੀਆਂ, ਉਸ ਤਰ੍ਹਾਂ ਬਣਨਗੇ ਅਤੇ ਇੱਕ ਇੱਕ ਕੁੰਡਾ ਵਿੱਚ ਦੀ ਸਿੱਧਾ ਬਣੂਗਾ।
ਲਓ ਜੀ, ਸਾਡੀਆਂ ਦਸ ਸਿਲਾਈਆਂ ਬਣ ਗਈਆਂ। ਦਸ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਇੱਕ ਡਿਜ਼ਾਈਨ ਸਾਡਾ ਪੂਰਾ ਇਹ ਹੋ ਗਿਆ। ਹੁਣ ਅਸੀਂ ਇਹੀ ਦਸ ਸਿਲਾਈਆਂ ਉੱਪਰ ਸੇਮ ਇੱਥੇ ਫੇਰ ਅਸੀਂ ਪੰਜ ਕੁੰਡੇ ਉਲਟੇ ਬਣਾ ਕੇ ਤਿੰਨ ਸਿੱਧੇ, ਅਤੇ ਆਹ ਵਾਲਾ ਡਿਜ਼ਾਈਨ ਤਿੰਨ ਕੁੰਡਿਆਂ ਦਾ ਜਿਵੇਂ ਅਸੀਂ ਪਹਿਲਾਂ ਪਾਇਆ ਸੀ ਉਸੇ ਤਰ੍ਹਾਂ ਹੀ ਬਣੂਗਾ। ਇਹ ਪਹਿਲਾਂ ਮੈਂ ਇੱਥੇ ਉਲਟੇ ਇੱਥੋਂ ਇੱਥੋਂ ਕੁ ਲੈ ਕੇ ਤਾਂ ਭੁੱਲ ਗਈ ਸੀ, ਇੰਨੇ ਕੁ ਕੁੰਡੇ ਉਲਟੇ ਬਣ ਗਏ ਸੀਗੇ, ਤਾਂ ਮੈਂ ਉਧੇੜ ਕੇ ਸਿੱਧੇ ਕੀਤੇ। ਹੁਣ ਇੱਥੇ ਅਸੀਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਆਹ ਜਿਹੜੇ ਤਿੰਨ ਕੁੰਡੇ ਹੁਣ ਅਸੀਂ ਇਹ ਤਿੰਨ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਆਹ ਵਾਲੇ ਸਿੱਧੇ, ਆਹ ਡਿਜ਼ਾਇਨ ਦੇ ਜਿਹੜੇ ਇਹ, ਫਿਰ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਇੱਥੇ ਹੁਣ ਸੱਤ ਕੁੰਡੇ ਅਸੀਂ ਫੇਰ ਉਲਟੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਤਿੰਨ ਕੁੰਡੇ ਫਿਰ ਤੋਂ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਫਿਰ ਤੋਂ ਇੱਕ ਕੁੰਡਾ ਉਲਟਾ। ਇਹ ਸਾਡੀ ਡਿਜ਼ਾਇਨ ਦੀ ਪਹਿਲੀ ਸਿਲਾਈ ਹੈ ਜੀ। ਡਿਜ਼ਾਇਨ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਅੱਗੇ ਫੇਰ ਅਸੀਂ ਪੰਜ ਕੁੰਡੇ ਉਲਟੇ, ਇਹੀ ਅੱਗੇ ਅਸੀਂ ਦਸ ਸਿਲਾਈਆਂ ਫੇਰ ਰਿਪੀਟ ਕਰਾਂਗੇ ਤਾਂ ਸਾਡਾ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੁੰਦਾ ਜੀ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਜੇ ਅਸੀਂ ਆਹ ਅੱਗੇ ਦਸ ਸਿਲਾਈਆਂ ਅੱਗੇ ਹੋਰ ਪਾਉਂਦੇ ਹਾਂ ਤਾਂ ਇਸ ਤਰ੍ਹਾਂ ਬਣਦਾ ਡਿਜ਼ਾਇਨ। ਅਤੇ ਪਲੀਜ਼ ਜੀ ਮੇਰੀ ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਉਹਦੇ ਵਾਸਤੇ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ, ਦੱਬ ਕੇ ਸਪੋਰਟ ਕਰ ਦਿਓ ਜੀ ਮੈਨੂੰ।
ਦੇਖੋ ਕਿੰਨਾ ਸੋਹਣਾ ਡਿਜਾਇਨ ਬਣਿਆ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।